ਆਪਾਂ ਦੇਖ ਕੇ ਅਣਦੇਖਾ ਕਰ ਰਹੇ ਹਾਂ ਜੀ। ਠੀਕ ਹੈ ਜੀ। ਹਾਂਜੀ।
ਨਹੀਂ, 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 ਅਣਦੇਖਾ ਕਰਨ ਦਾ ਤਾਂ ਮਤਲਬ ਹੀ ਨਹੀਂ ਭਾਜੀ। ਗੁਰੂ ਘਰ ਦੀ ਬੇਅਦਬੀ ਅਸੀਂ ਅਣਦੇਖੀ ਕਰਾਂਗੇ?
ਬਾਬਾ ਜੀ, ਮੈਨੂੰ ਤਾਂ 3 ਮਹੀਨਿਆਂ ਤੋਂ ਪਤਾ ਲੱਗਾ।
ਭਾਜੀ, ਅਸੀਂ ਅਣਦੇਖੀ ਨਹੀਂ ਕਰ ਸਕਦੇ।
10-12 ਸਾਲ ਹੋ ਗਏ ਇਹਨਾਂ ਨੂੰ ਰਹਿੰਦਿਆਂ ਨੂੰ।
12 ਸਾਲ।
ਯਾਰ, 12, ਕੋਈ ਕੰਮ ਹੀ ਨਹੀਂ ਕੀਤਾ ਇਹਨਾਂ ਨੇ ਇਦਾਂ ਦਾ। 12 ਸਾਲ 'ਚ ਕੋਈ ਕੰਮ ਨਹੀਂ ਇਦਾਂ ਦਾ ਕੀਤਾ।
ਬਾਬਾ ਜੀ, ਪਤਾ ਹੈ ਜੇ ਬਾਬਾ ਜੀ ਆਪਾਂ ਸੈਂਟ ਲਾਵਾਂਗੇ ਨਾ, ਤੇ ਸੈਂਟ ਉਹ ਸਾਰੇ ਕਮਰੇ 'ਚ ਖਿਲਰੂਗਾ।
ਬਿਲਕੁਲ ਆਊਗਾ।
ਤੇ ਜੇ ਆਪਾਂ ਸੈਂਟ ਲਾਵਾਂਗੇ ਨਹੀਂ, ਤੇ ਦੂਜੇ ਪਾਸੇ ਕਿੱਦਾਂ ਖਿਲਰ ਜੂ ਸੈਂਟ? ਮੈਨੂੰ ਇਹਦਾ ਜਵਾਬ ਦਿਓ ਤੁਸੀਂ, ਤੁਸੀਂ ਪ੍ਰਧਾਨ ਹੋ। ਠੀਕ ਹੈ ਨਾ, ਗਲਤ ਗੱਲ ਆ? ਤੇ ਜੇ ਕੋਈ ਕਾਂਡ ਹੋਇਆ ਹੋਇਆ ਤੇ ਤੁਹਾਡੇ ਤੱਕ
ਬਾਬਾ ਜੀ ਪਹਿਲਾਂ ਵੀ ਆਣਾ ਸੀ। ਤੁਸੀਂ ਗਏ ਸੀ ਫਿਰੋਜ਼ਪੁਰ।
ਹਾਂ, ਮੈਂ
ਗਏ ਸਾਨੂੰ ਤਾਂ ਨਹੀਂ ਪਤਾ।
ਸੀ ਨਾ ਫਿਰੋਜ਼ਪੁਰ?
ਫਰੀਦਕੋਟ, ਫਰੀਦਕੋਟ।
ਪਤਾ ਨਹੀਂ
ਕਿਤੇ ਵੀ ਬਾਹਰ ਗਏ ਸੀ।
ਹਾਂ, ਗਿਆ ਸੀ ਮੈਂ।
2 ਦਿਨ, 3 ਦਿਨਾਂ ਬਾਅਦ ਆਏ।
ਹਾਂ, ਹਾਂ।
ਸਾਨੂੰ ਤਾਂ ਨਹੀਂ ਪਤਾ। ਤੇ ਕਿਸੇ ਨੇ ਦੱਸਿਆ ਤਾਂ ਹੀ ਪਤਾ ਲੱਗਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਜੀ। ਆਇਆਂ ਨੂੰ।
ਸਾਨੂੰ ਸਾਰਾ ਪਤਾ ਬਾਬਾ ਜੀ।
ਜੀ ਆਇਆਂ ਨੂੰ।
ਬਸ ਇਹੀ ਕਹਿੰਦੇ ਆ ਵੀ ਨਿਮਰਤਾ ਨਾਲ ਕੰਮ ਹੋ ਜੇ ਤਾਂ ਬਹੁਤ ਵਧੀਆ ਗੱਲ ਆ ਜੀ।
ਮੈਂ ਕਿਹਾ ਹੋਣੀ ਨਿਮਰਤਾ ਨਾਲ ਹੀ ਹੁੰਦਾ ਹੈ।
ਠੀਕ ਆ ਜੀ।
ਠੀਕ ਹੈ ਨਾ? ਕੋਈ ਕਹਾਣੀ ਅਸੀਂ ਤਾਂ ਖੁਦ ਪਹਿਰਾ ਦਈਦਾ, ਹਰ ਇੱਕ ਗੱਲ ਤੇ ਪਹਿਰਾ ਦਈਦਾ ਭਾਜੀ, ਵੀ ਕੋਈ ਗੱਲ ਇਦਾਂ ਦੀ ਬੇਅਦਬੀ ਵਾਲੀ ਸਾਡੇ ਗੁਰਦੁਆਰੇ ਹੋਵੇ ਨਾ।
ਤੇ ਆਪਾਂ ਚੰਗੇ ਨਹੀਂ ਲੱਗਦੇ ਏਦਾਂ ਦੀਆਂ।
ਠੀਕ ਹੈ ਨਾ? ਅਸੀਂ ਤਾਂ ਪਹਿਰਾ ਦਈਦਾ। ਹਾਂ।
ਜ਼ਰੂਰੀ ਹੈ ਪਹਿਰਾ ਦੇਣਾ, ਸਾਡਾ ਫਰਜ਼ ਬਣਦਾ। ਆਪਣੇ ਪਿਓ ਦਾ ਨਹੀਂ ਪਹਿਰਾ ਦੇਣਾ ਤੇ ਹੋਰ ਕਿਹਦਾ ਦੇਣਾ ਹੈਗਾ? ਸਾਡਾ ਪਿਓ ਆ ਉਹ।
ਬਿਲਕੁਲ, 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 ਬਿਲਕੁਲ।
ਤੇ ਗਲਤ ਹੈ? ਤੇ ਜੇ ਪਿਓ ਦਾ ਨਹੀਂ ਪਹਿਰਾ ਦੇਣਾ, ਹੋਰ ਕਿਹਦਾ ਦੇਣਾ ਹੈਗਾ? ਤੇ ਆਪਾਂ ਇਹੀ ਗੱਲ ਕਹਿਣਾ ਚਾਹੁੰਦੇ ਹੈਗੇ ਆ ਵੀ ਇਦਾਂ ਦੀਆਂ ਹਰਕਤਾਂ, ਜਿੰਨੇ ਵੀ ਗੁਰੂ ਘਰ ਦੇ ਵਿੱਚ ਗੁਰੂ ਘਰ ਬਣੇ ਹੋਏ ਆ, ਜਿੰਨੇ ਵੀ ਆ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਪਣਾ ਆਪਣਾ ਪਹਿਰਾ ਦਿਓ। ਜਿੰਨੇ ਵੀ ਪ੍ਰਧਾਨ ਆ, ਕੱਲੀਆਂ ਬਾਲਟੀਆਂ ਜੋਗੇ ਨਾ ਰਹੋ ਤੇ ਜਾਂ ਗੋਲਕਾਂ ਦੇ ਵਿੱਚ ਪੈਸੇ ਪਵਾਉਣ ਜੋਗੇ ਨਾ ਰਹੋ। ਆਪਾਂ ਗੁਰੂ ਘਰ ਦੀ ਸੇਵਾ ਕਰਨੀ ਹੈਗੀ ਆ ਤੇ ਗੁਰੂ ਘਰ ਦੇ ਵਿੱਚ ਰਹਿਣਾ ਆਪਾਂ। ਤੇ ਇਹ ਗੱਲ ਨਹੀਂ ਵੀ ਪ੍ਰਧਾਨ ਜੀ, ਆਪਾਂ ਬਾਲਟੀਆਂ ਜੋਗੇ ਹਾਂਜੀ।
ਪਹਿਲ ਸੇਵਾ ਦੀ ਹੈ ਜੀ। ਪਹਿਲ ਸੇਵਾ ਦੀ ਹੈ।
3 ਦਿਨ ਪਹਿਲਾਂ ਹੀ ਬਾਬਾ ਜੀ ਦਾ ਆਇਆ ਬਚਨ। ਇਹਨਾਂ ਨੇ ਕਿਹਾ ਵੀ ਅਸੀਂ 9-10, 9-10 ਵਜੇ ਚਲੇ ਜਾਂਦੇ ਆ।
ਸਾਨੂੰ ਇਹ ਵੀ ਸਾਨੂੰ ਪਤਾ ਲੱਗਿਆ ਪ੍ਰਧਾਨ ਜੀ, ਤੁਹਾਡੀ ਮੈਂ ਗੱਲ ਰੋਕਦਾ ਇੱਥੇ, ਸਾਨੂੰ ਇਹ ਵੀ ਪਤਾ ਲੱਗਿਆ ਵੀ ਜਦੋਂ ਸਾਰੀ ਸੰਗਤ ਚਲੀ ਜਾਂਦੀ ਹੈ, ਉਸ ਤੋਂ ਬਾਅਦ ਬੀਬੀਆਂ ਆਉਂਦੀਆਂ ਨੇ ਤੇ ਉਹਨਾਂ ਦਾ ਫਿਰ ਮੂੰਹ ਮਾਇਆ ਸੈੱਲਦੀਆਂ ਨੇ ਤੇ ਸੈੱਲ ਕੇ ਫੇਰ ਜਾ ਕੇ ਉਹ ਕੱਢ ਕੇ ਬਾਹਰੋਂ ਬਾਹਰ ਕੱਢ ਦਿੰਦੇ।
10:30 ਵਜੇ ਤੱਕ ਗੇਟ ਖੁੱਲ੍ਹਾ ਰਹਿੰਦਾ ਬਾਬਾ ਜੀ।
ਜੀ, ਮੈਂ ਕਹਿੰਦਾ ਬੰਦਾ ਤੇਰੇ ਸਾਹਮਣੇ ਖੜਾ ਕੰਮ
10:30 ਵਜੇ। ਅਸੀਂ ਤਾਂ ਸੇਵਾਦਾਰ ਇੱਕ ਹੋਰ ਰੱਖਣ ਲੱਗੇ ਹਾਂ, ਜਿਹੜਾ ਸਾਰਾ ਦਿਨ ਇੱਥੇ ਹਾਜ਼ਰ ਰਹੇ।
ਹਾਂ।
ਹਾਂ।
ਆਉਂਦੀਆਂ ਨੇ ਬੀਬੀਆਂ ਖੁਦ, ਤੈਨੂੰ ਨਹੀਂ ਪਤਾ ਹੋਊਗਾ ਤੂੰ ਸਾਈਡ
ਮਾੜਾ ਮੋਟਾ ਧਿਆਨ।
ਨਹੀਂ, ਨਹੀਂ, ਮੈਂ ਕਿਹਾ ਉਹਦੀ ਭਾਵੇਂ ਉਹ ਕਰ ਲੈਣੀ, ਉਹ ਕਰ ਲਈ, ਉਹ ਕਰ ਲਈ, ਉਹ ਵੀ ਤੇ ਗੁਰਦੁਆਰੇ ਆ ਨਾਲੇ, ਉਹ ਕਿਹੜਾ ਨਹੀਂ ਹੈਗੇ।
ਕੌਣ?
ਚ ਆ ਗਿਆ, ਫਿਰ ਤੁਹਾਨੂੰ ਔਖਾ ਹੋਊਗਾ।
ਹਾਂ।
ਨਹੀਂ, ਨਹੀਂ, ਅਸੀਂ ਉੱਥੇ ਤਾਂ ਗੱਲੇ ਨਹੀਂ ਤੁਹਾਡੇ ਤੱਕ ਹੁੰਦੇ।
ਠੀਕ ਹੈ ਜੀ। ਹਾਂਜੀ।
ਚਿੰਤਾ ਨਾ ਕਰੋ।
ਤੇ ਇਹ ਚੀਜ਼ਾਂ ਨੂੰ ਆਪਾਂ ਕਵਰ ਕਰੀਏ ਤੇ ਚੰਗੀ ਗੱਲ ਨਹੀਂ ਹੈਗੀ ਕਿ ਜੋ ਵੀ
ਸਾਡੇ ਵੱਲੋਂ ਇਹ ਫ੍ਰੀ ਹੈ ਜੀ ਹੁਣ ਬਸ।
ਨਹੀਂ, ਹੁਣ ਤਾਂ ਫ੍ਰੀ ਕਰੋਗੇ ਬਾਬਾ ਜੀ ਤੁਸੀਂ।
ਸਾਡੇ ਵੱਲੋਂ।
ਹੋ ਗਿਆ ਤੁਹਾਡਾ, ਕਰ ਲਿਆ?
ਹੁਣ ਤਾਂ ਤੁਸੀਂ ਕਰਨਾ ਹੀ ਕਰਨਾ, ਕਿਉਂ ਹੁਣ ਤੁਹਾਨੂੰ ਸਾਨੂੰ ਪਤਾ ਲੱਗ ਗਿਆ।
ਹੋ ਗਿਆ ਕਲੀਅਰ?
ਤਾਂ ਹੀ ਕਰਾਂਗੇ।
ਬਾਬਾ
ਖਾਲਸਾ ਜੀ, ਇੱਧਰ ਆਓ ਮਾੜਾ ਜਿਹਾ।
ਆਓ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਤੇ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਤੇ ਅਸੀਂ ਸਾਰੀ ਜਥੇਬੰਦੀ ਵੱਲੋਂ ਅਸੀਂ ਆਏ ਹੋਏ ਇੱਥੇ। ਇੱਥੇ ਜੋ ਕਿ ਸਾਡੀ ਡਿਊਟੀ ਲੱਗੀ ਹੋਈ ਆ ਵੀ ਕਿਸੇ ਵੀ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ ਆ ਜਾਂ ਕਿਤੇ ਕੋਈ ਏਸੀ ਵਾਲੀ ਤਾਰ ਜਾਂ ਕੋਈ ਵੀ ਇਦਾਂ ਦੀ ਗੱਲ ਹੁੰਦੀ ਆ ਵੀ ਸਾਨੂੰ ਉੱਥੇ ਪਹੁੰਚਣਾ ਪੈਂਦਾ ਹੈਗਾ। ਤੇ ਅੱਜ ਸਾਨੂੰ ਇੱਥੇ ਪਤਾ ਲੱਗਿਆ ਹੈਗਾ ਵੀ ਕੁਛ ਆਪਣੇ ਸੇਵਾਦਾਰ ਵੀ ਉਹ ਇੱਥੇ ਬਾਲ ਬੂਲ ਜੇ ਮਨਾਉਂਦੇ, ਮੈਨੂੰ ਤਾਂ ਜਨਾਨੀਆਂ ਦਾ ਨਾਮ ਨਹੀਂ ਲੈਣਾ ਆਉਂਦਾ, ਜਿਹੜਾ ਮੂੰਹ ਮਾਹ ਜਿਹਾ ਸਿੱਲਦੀਆਂ ਨੇ, ਉਹ ਸਿਲ ਸਲਈਆ ਜਿਹਾ ਕਰਦੀਆਂ ਨੇ, ਤੇ ਉਹਦੇ ਕਰਕੇ ਵੀ ਸਾਨੂੰ ਪਤਾ ਲੱਗਾ ਵੀ ਗੁਰੂ ਘਰ ਦੇ ਵਿੱਚ ਇਹ ਕੰਮ ਨਹੀਂ ਹੋਣਾ ਚਾਹੀਦਾ ਜੀ। ਅਸੀਂ ਰੋਕਣ ਵਾਸਤੇ ਆਏ ਆ ਵੀ ਜੋ ਸਾਡੀ ਕਮੇਟੀ ਗੁਰੂ ਘਰ ਦੀ ਹੈਗੀ ਆ, ਉਹਨਾਂ ਨੇ ਕਹਿ ਦਿੱਤਾ ਵੀ ਇਹ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕਿਹੜਾ ਗੁਰਦੁਆਰਾ ਬਾਬਾ ਜੀ?
ਗੁਰਦੁਆਰਾ ਕਿਹੜਾ? ਬਾਕੀ ਪ੍ਰਧਾਨ ਜੀ ਨਾਲ ਗੱਲ ਕਰੋ ਮਾੜਾ ਜਿਹਾ।
ਕੀ ਆ ਕੇ
ਕੀ ਨਾਮ ਹੈ ਬਾਈ? ਇਹ ਢੋਲੇਵਾਲ ਦੱਸਿਆ ਜੀ ਸਾਨੂੰ।
ਇੱਥੇ ਕੁਝ ਆਇਆ ਨਜ਼ਰ?
ਨਜ਼ਰ, ਹਾਂਜੀ, ਹਾਂਜੀ। ਇੱਥੇ ਜਿਹੜੀ ਚੀਜ਼ ਹੈ ਨਾ, ਸਾਡੇ ਕੋਲ ਵੀਡੀਓ ਰਿਕਾਰਡਿੰਗਾਂ ਪਈਆਂ ਨੇ, ਜਿਨ੍ਹਾਂ ਨੇ ਸਾਨੂੰ ਫੋਨ ਕੀਤੇ ਆ, 3 ਮਹੀਨੇ ਤੋਂ ਫੋਨ ਆ ਰਹੇ ਸੀ। ਅਸੀਂ ਕਹਿੰਦੇ ਵੀ ਚੱਲ ਅੱਜ ਜਾਂਦੇ ਆ, ਕੱਲ੍ਹ ਜਾਂਦੇ ਆ। ਫਿਰ ਪ੍ਰਧਾਨ ਸਾਹਿਬ ਜੀ ਬਾਹਰ ਗਏ ਸੀ ਕਿਤੇ, ਫਿਰ ਤਾਂ ਕਰਕੇ ਅਸੀਂ ਲੇਟ ਹੋ ਗਏ ਥੋੜ੍ਹੇ ਜਿਹੇ। ਉਸ ਤੋਂ ਬਾਅਦ ਫਿਰ ਅਸੀਂ ਜਦੋਂ ਪਹੁੰਚੇ ਇੱਥੇ ਤੇ ਆਨਲਾਈਨ ਕੈਮਰਾ ਬਾਈ ਜੀ ਵੀ ਮੰਨ ਗਿਆ ਵੀ ਆਉਂਦੇ ਹੈਗੇ ਆ, ਵੀ ਆਉਂਦੀਆਂ ਨੇ ਜਨਾਨੀਆਂ ਆਉਂਦੀਆਂ ਨੇ, ਵੀ ਉਹ ਮਾੜਾ ਮੋਟਾ ਜੂੜਾ ਜਾੜਾ ਜਿਹਾ ਕਰਾ ਜਾਂਦੇ, ਵੀ ਗੁਰੂ ਘਰ ਦੇ ਵਿੱਚ ਜਦੋਂ ਜੂੜਾ ਕਰਾਂਗੇ ਤਾਂ ਕੇਸ ਤਾਂ ਖੁੱਲ੍ਹਣਾ ਹੀ ਹੈ।
ਬਾਬਾ ਜੀ, ਇੰਨੇ ਤੁਸੀਂ ਮੁੱਦੇ ਚੱਕਦੇ ਹੋ ਵੀ ਸਿੱਖ ਕਮਿਊਨਿਟੀ ਨੂੰ ਲੈ ਕੇ ਬਾਰ-ਬਾਰ ਕਹਿੰਦੇ ਹੋ, ਕਿਉਂ ਨਹੀਂ ਠੱਲ੍ਹ ਪੈ ਰਹੀ ਵੀ ਆਪਣੇ ਸਿੱਖ ਭਰਾਵਾਂ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ?
ਦੇਖੋ ਜੀ,
ਗੁਰੂ ਘਰ ਦੇ ਵਿੱਚ ਹੋਣਾ ਇੱਕ ਵੱਡਾ ਸਵਾਲ ਖੜ੍ਹਾ ਕਰਦਾ ਹੈ।
ਹੁੰਦਾ ਸਵਾਲ ਵੱਡਾ। ਇਹ ਬੇਅਦਬੀ ਆਪਾਂ ਨੂੰ ਪ੍ਰਧਾਨਾਂ ਨੂੰ ਦੇਖਣਾ ਚਾਹੀਦਾ, ਆਨਲਾਈਨ ਦੇਖਣਾ ਚਾਹੀਦਾ, ਦੇਖਣਾ ਚਾਹੀਦਾ ਵੀ ਸਾਡੇ ਘਰ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਹੁੰਦਾ, ਕੀ ਨਹੀਂ। ਇਹ ਤਾਂ ਵਿਚਾਰੇ ਸਵੇਰੇ ਆਉਂਦੇ ਆ, ਪਾਠ ਦਾ ਟਾਈਮ ਹੁੰਦਾ, ਪਾਠ ਕਰਵਾ ਕੇ, ਕੀਰਤਨ ਕਰਵਾ ਕੇ ਚਲੇ ਜਾਂਦੇ ਆ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਤੇ 10 ਵਜੇ ਤੋਂ 11 ਵਜੇ ਤੋਂ ਬਾਅਦ ਕੋਈ ਨਹੀਂ ਹੁੰਦਾਗਾ। ਉਹ ਵੀ ਤੁਹਾਨੂੰ ਸਾਰਿਆਂ ਨੂੰ ਸੰਗਤਾਂ ਨੂੰ ਪਤਾ ਵੀ ਮੰਦਿਰ ਗੁਰਦੁਆਰੇ ਦੇ ਵਿੱਚ 12 ਵਜੇ ਤੋਂ ਬਾਅਦ ਕੋਈ ਵੀ ਨਹੀਂ ਹੁੰਦਾ, ਤਾਲੇ ਲੱਗ ਜਾਂਦੇ।
ਜੋ ਕਰ ਰਿਹਾ ਉਹਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਗੁਰੂ ਘਰ ਦੇ ਵਿੱਚ ਬੈਠੇ ਆ।
ਉਹਨੂੰ ਤਾਂ ਸ਼ਰਮ ਆਉਣੀ ਚਾਹੀਦੀ, ਉਹੀ ਤਾਂ ਅਸੀਂ ਪੁੱਛਦੇ ਪਏ ਆ ਵੀਰ ਜੀ ਨੂੰ ਵੀ ਸ਼ਰਮ ਆਉਣੀ ਚਾਹੀਦੀ ਤੈਨੂੰ ਵੀ ਤੂੰ ਗੁਰੂ ਘਰ ਬੇਅਦਬੀ ਕਰਦਾ, ਦਾੜ੍ਹਾ ਪ੍ਰਕਾਸ਼ ਹੈ, ਸਾਰਾ ਕੁਝ ਤਿਆਰ ਆ ਤੂੰ, ਫਿਰ ਇਦਾਂ ਦੇ ਹਰਕਤਾਂ ਕਰਦਾ, ਮਾੜੀਆਂ ਹਰਕਤਾਂ ਚੰਗੀਆਂ ਨਹੀਂ ਲੱਗਦੀਆਂ ਗੀਆਂ।
ਬਾਬਾ ਜੀ, ਕੀ ਸਬੂਤ ਹੈਗਾ ਤੁਹਾਡੇ ਕੋਲ? ਕੋਈ ਹੈਗਾ ਕੁਝ ਵੀ?
ਹੈਗਾ, ਹੈਗਾ।
ਹੈਗਾ ਜੀ, ਹੈਗਾ, ਸਭ ਕੁਝ ਹੈਗਾ ਸਾਡੇ ਕੋਲ।